ਕਰੀਬ ਸੱਠ ਸਾਲ ਦਾ ਬਜ਼ੁਰਗ ਸੀਗੇ ਜੰਗੀਰ ਸਿੰਘ ਤੇ ਉਹਨਾਂ ਦੀ ਭਰਜਾਈ ਰਣਜੀਤ ਕੌਰ ਦਾ ਕਿਸੇ ਨਾਮਾਲੂਮ ਵਿਅਕਤੀ ਨੇ ਰਾਤ ਕਤਲ ਕਰ ਦਿੱਤਾ। ਕੋਈ ਇਹੀ ਗੱਲ ਨਹੀਂ ਦੱਸੀ ਵੀ ਸਾਡਾ ਕਿਸੇ ਨਾਲ ਝਗੜਾ ਹੋ ਗਿਆ।
ਦਿਓਰ ਭਾਬੀ ਤੇ ਕੀਤੇ ਵਾਰ ਤੇ ਉਤਾਰ ਦਿੱਤਾ ਮੌਤ ਦੇ ਘਾਟ। ਇਹ ਦਰਦਨਾਕ ਤੇ ਖੌਫਨਾਕ ਮਾਮਲਾ ਜ਼ਿਲ੍ਹਾ Mansa ਦੇ ਪਿੰਡ ਅਹਿਮਦਪੁਰ ਦਾ ਹੈ, ਜਿੱਥੇ ਇੱਕ ਬਜ਼ੁਰਗ ਮਹਿਲਾ ਅਤੇ ਆਦਮੀ ਦਾ ਘਰ 'ਚ ਵੜ ਕੇ ਤੇਜ਼ਧਾਰ ਹਥਿਆਰਾਂ ਨਾਲ ਅਣਪਛਾਤੇ ਲੋਕਾਂ ਨੇ ਕਤਲ ਕਰ ਦਿੱਤਾ। ਬਾਹਠ ਸਾਲ ਦੇ ਜੰਗੀਰ ਸਿੰਘ ਤੇ ਸੱਠ ਸਾਲ ਦੀ ਰਣਜੀਤ ਕੌਰ ਰਿਸ਼ਤੇ ਦੇ ਵਿੱਚ ਦਿਓਰ ਭਰਜਾਈ ਸਨ। ਰਾਤੀ ਕੋਈ ਅਣਪਛਾਤੇ ਲੋਕ ਆਏ ਤੇ ਉਹਨਾਂ ਨੇ ਕਤਲ ਕਰ ਦਿੱਤਾ।
ਦੇਖਿਆ ਤਾਂ ਜੀ ਟਾਕੀ ਖੁੱਲੀ ਪਈ ਸੀ, ਦੋਨੇ ਬਾਰ, ਇੱਧਰਲਾ ਬਾਰ ਵੀ ਖੁੱਲਿਆ ਪਿਆ ਸੀ।
ਅੱਛਾ।
ਇੱਧਰ ਦੀ ਬੰਦੇ ਆਏ ਨੇ ਜੀ, ਐਂ ਦੀ ਨਿਕਲ ਗਏ। ਸਿਰ 'ਚ ਆ ਜੀ ਇਕੱਲੀ ਸੱਟ।
ਤੇ ਅਸੀਂ ਤੁਰੰਤ ਮੌਕੇ ਤੇ ਪਹੁੰਚੇ ਹਾਂ ਤੇ ਜਾ ਕੇ ਦੇਖਿਆ ਵੀ ਇੱਕ ਕਰੀਬ ਸੱਠ ਸਾਲ ਦਾ ਬਜ਼ੁਰਗ ਸੀਗੇ ਜੰਗੀਰ ਸਿੰਘ ਤੇ ਉਹਨਾਂ ਦੀ ਭਰਜਾਈ ਰਣਜੀਤ ਕੌਰ ਦਾ ਕਿਸੇ ਨਾਮਾਲੂਮ ਵਿਅਕਤੀ ਨੇ ਰਾਤ ਕਤਲ ਕਰ ਦਿੱਤਾ ਤੇ ਜਿਸ ਦੇ ਸੰਬੰਧ ਵਿੱਚ ਮੁਕੱਦਮਾ ਦਰਜ ਕਰਕੇ ਤਫਤੀਸ਼ ਜਾਰੀ ਆ। ਮੌਕੇ ਤੇ ਸਾਡੀਆਂ ਫੋਰੈਂਸਿਕ ਸਾਇੰਸ ਟੀਮਾਂ ਤੇ ਡੌਗ ਸਕਾਡ, ਫਿੰਗਰਪ੍ਰਿੰਟ ਐਕਸਪਰਟ, ਸਾਰੀਆਂ ਟੀਮਾਂ ਹਾਜ਼ਰ ਨੇ ਤੇ ਸੀਆਈਏ ਸਟਾਫ ਦੇ ਕਰਮਚਾਰੀ ਵੀ ਸਪੈਸ਼ਲ ਇਸ ਇਨਵੈਸਟੀਗੇਸ਼ਨ ਤੇ ਲੱਗੇ ਹੋਏ ਨੇ। ਜਲਦੀ ਇਸ ਮੁਕੱਦਮੇ ਨੂੰ ਟਰੇਸ ਕਰ ਲਿਆ ਜਾਊਗਾ।